ਸਮਾਰਟ ਸਿਟੀ ਲੁਧਿਆਣਾ ਦੀਆਂ ਸਮਾਰਟ ਸੜਕਾਂ ਤੁਹਾਨੂੰ 1 ਮਿੰਟ ਦੇ ਅੰਦਰ ਕਰਵਾ ਸਕਦੀਆਂ ਨੇ ਜੰਨਤ ਦੀ ਸੈਰ।
ਟੈਕਸ ਦਿੰਦੇ ਆ, ਰੋਡ ਟੈਕਸ ਦਿੰਦੇ ਆ ਗੱਡੀਆਂ, ਇਹਨਾਂ ਦਾ ਹੱਕ ਬਣਦਾ ਵੀ ਖੱਡੇ ਖੁੱਡੇ ਸਹੀ ਕਰਨ ਦਾ।
बहुत परेशानी हो रही है मैडम, डेली अप डाउन है, 10 मिनट का काम आधे घंटे में होता है।
ਤੁਸੀਂ ਵੇਖ ਸਕਦੇ ਹੋ, ਇਸ ਖੱਡੇ ਕਰਕੇ ਐਂਬੂਲੈਂਸ ਜਿਹੜੀ ਹੈ ਉਹ ਵੀ ਕਿਤੇ ਨਾ ਕਿਤੇ ਟ੍ਰੈਫਿਕ ਵਿੱਚ ਫਸ ਚੁੱਕੀ ਹੈ।
ਪਬਲਿਕ ਨੂੰ ਥੋੜ੍ਹਾ ਜਿਹਾ ਦਿੱਕਤ ਪਰੇਸ਼ਾਨੀ ਹੋ ਰਹੀ ਆ, ਵਾਹਨ ਖਰਾਬ ਹੋ ਰਿਹਾ ਇਹ ਚੀਜ਼ਾਂ ਨਾਲ।
ਕਿੰਨਾ ਵੱਡਾ ਖੱਡਾ ਹੈ ਤੇ ਮੇਨ ਰੋਡ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, ਜਗਰਾਉਂ ਪੁਲ ਦੇ ਲਾਗੇ ਇਹ ਜਿਹੜਾ ਰੋਡ ਹੈ, ਇਹਦੇ ਉੱਤੇ ਇੰਨਾ ਵੱਡਾ ਖੱਡਾ ਹੈ, ਉਹ ਵੀ ਮੇਨ ਰੋਡ ਦੇ ਉੱਤੇ। ਤੇ ਤੁਸੀਂ ਵੇਖ ਸਕਦੇ ਹੋ ਲੋਕਾਂ ਨੂੰ ਕਿੰਨੀ ਜ਼ਿਆਦਾ ਜਿਹੜੀ ਖੱਜਲ ਖੁਆਰੀ ਹੈ ਉਹ ਫੇਸ ਕਰਨੀ ਪੈ ਰਹੀ ਹੈ। ਸਰ, ਤੁਸੀਂ ਇੱਥੇ ਵੇਖਿਆ ਇੰਨਾ ਵੱਡਾ ਖੱਡਾ ਹੈ, ਤਾਂ ਤੁਹਾਡਾ ਕੀ ਕਹਿਣਾ ਇਹਨੂੰ ਲੈ ਕੇ?
बहुत परेशानी हो रही है मैडम, डेली अप डाउन है, 10 मिनट का काम आधे घंटे में होता है।
ਤੇ ਸਰ, ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਤੇ ਕਿਉਂਕਿ ਪੁਲਿਸ ਵੀ ਖੜੀ ਰਹਿੰਦੀ ਆ?
सड़क बनवाओ जी, और क्या कहेंगे।
ਜਿਵੇਂ ਤੁਸੀਂ ਵੇਖ ਸਕਦੇ ਹੋ ਵੀ ਲੋਕਾਂ ਦਾ ਡੇਲੀ ਰੂਟ ਹੈ ਤੇ ਫਿਰ ਵੀ ਸਰਕਾਰ ਵੱਲੋਂ ਕੋਈ ਵੀ ਜਿਹੜਾ ਕੰਮ ਹੈ ਇੱਥੇ ਨਹੀਂ ਕੀਤਾ ਜਾ ਰਿਹਾ। ਤੇ ਹੁਣ ਮੌਨਸੂਨ ਦਾ ਸੀਜ਼ਨ ਚੱਲ ਰਿਹਾ, ਇਸ ਸਮੇਂ ਬਾਰਿਸ਼ ਵੀ ਬਹੁਤ ਜ਼ਿਆਦਾ ਪੈ ਰਹੀ ਹੈ, ਜਿਸ ਕਰਕੇ ਤੁਹਾਨੂੰ ਪਤਾ ਹੈ ਬਾਰਿਸ਼ ਦੇ ਮੌਸਮ ਵਿੱਚ ਬਹੁਤ, ਤੁਸੀਂ ਵੇਖ ਸਕਦੇ ਹੋ ਗੱਡੀ ਜਿਹੜੀ ਆ ਰਹੀ ਹੈ ਉਹ ਕਿੰਨੀ ਹੌਲੀ ਆ ਰਹੀ ਹੈ, ਜਿਸ ਕਰਕੇ ਪਿੱਛੇ ਟ੍ਰੈਫਿਕ ਵੀ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਟ੍ਰੈਫਿਕ ਹੈ ਉਹ ਹੁੰਦਾ ਹੋਇਆ ਨਜ਼ਰ ਆ ਰਿਹਾ। ਤੇ ਹੁਣ ਤੁਸੀਂ ਵੇਖ ਸਕਦੇ ਹੋ ਗ੍ਰੀਨ ਲਾਈਟ ਹੈ ਤੇ ਟ੍ਰੈਫਿਕ ਫੇਰ ਵੀ ਇੰਨਾ ਜ਼ਿਆਦਾ ਹੈ, ਸਿਰਫ ਔਰ ਸਿਰਫ ਇੱਕ ਖੱਡੇ ਕਰਕੇ। ਤੁਸੀਂ ਵੇਖ ਸਕਦੇ ਹੋ ਇਹ ਜਿਹੜੇ ਵਹੀਕਲਸ ਨੇ ਕਿਸ ਤਰੀਕੇ ਨਾਲ ਆ ਰਹੇ ਨੇ। ਤੇ ਸਿਰਫ ਇੰਨਾ ਹੀ ਨਹੀਂ, ਤੁਸੀਂ ਵੇਖ ਸਕਦੇ ਹੋ ਇਸ ਖੱਡੇ ਕਰਕੇ ਐਂਬੂਲੈਂਸ ਜਿਹੜੀ ਹੈ ਉਹ ਵੀ ਕਿਤੇ ਨਾ ਕਿਤੇ ਟ੍ਰੈਫਿਕ ਵਿੱਚ ਫਸ ਚੁੱਕੀ ਹੈ ਤੇ ਉੱਧਰ ਜਿਹੜੀ ਲਾਈਟ ਹੈ ਉਹ ਰੈੱਡ ਹੋ ਚੁੱਕੀ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ, ਦਿਨ ਦੇ ਵੇਲੇ ਤਾਂ ਕਿਤੇ ਨਾ ਕਿਤੇ ਖੱਡਾ ਨਜ਼ਰ ਆ ਜਾਂਦਾ ਹੈ, ਪਰ ਜੇਕਰ ਗੱਲ ਕੀਤੀ ਜਾਵੇ ਰਾਤ ਦੀ ਤਾਂ ਹਨੇਰੇ ਵਿੱਚ ਕਿੰਨੀ ਵੱਡੀ ਘਟਨਾ ਇੱਥੇ ਵਾਪਰ ਸਕਦੀ ਹੈ। ਤੁਸੀਂ ਵੇਖ ਸਕਦੇ ਹੋ ਵੀ ਲੋਕਾਂ ਨੂੰ ਕਿੰਨੀ ਜ਼ਿਆਦਾ ਜਿਹੜੀ ਸਮੱਸਿਆ ਨੇ ਉਹਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਵੇਖ ਸਕਦੇ ਹੋ ਇੱਕੋ ਦਮ ਜੇਕਰ ਕੋਈ ਵਹੀਕਲ ਬੜੀ ਸਪੀਡ ਨਾਲ ਆ ਰਿਹਾ ਤਾਂ ਇੱਕੋ ਦਮ ਕਿੰਨੀ ਵੱਡੀ ਜਿਹੜੀ ਘਟਨਾ ਹੈ ਉਹ ਵਾਪਰ ਸਕਦੀ ਹੈ। ਤੁਸੀਂ ਇੱਧਰੋਂ ਆਏ ਹੋ ਤੇ ਉੱਧਰ ਇੰਨਾ ਵੱਡਾ ਟੋਇਆ ਸੀਗਾ, ਇੰਨਾ ਵੱਡਾ ਖੱਡਾ ਸੀਗਾ, ਤਾਂ ਤੁਹਾਨੂੰ ਮਤਲਬ ਕੀ ਕਹਿਣਾ?
ਮੈਡਮ, ਇਹ ਤਾਂ ਸਰਕਾਰ ਦੀ ਅਣਗਹਿਲੀ ਆ ਵੀ ਜਦੋਂ ਇਹ ਰੋਡ ਹੀ ਚੱਲਦਾ ਪਿਆ, ਇਹ ਖੱਡੇ ਦਾ ਵੇਖੇ। ਜਦੋਂ ਅਸੀਂ ਟੈਕਸ ਦਿੰਦੇ ਆ, ਰੋਡ ਟੈਕਸ ਦਿੰਦੇ ਆ ਗੱਡੀਆਂ, ਤੇ ਇਹਨਾਂ ਦਾ ਹੱਕ ਬਣਦਾ ਵੀ ਖੱਡੇ ਖੁੱਡੇ ਸਹੀ ਕਰਨ ਦਾ।
ਇਹਦਾ ਸਰਕਾਰ ਦੀ ਨਾਕਾਮੀ ਦੇ ਵਾਸਤੇ ਆ ਜੀ, ਜਿਹੜਾ ਇਹ ਖੱਡੇ ਖੁੱਡੇ ਨਹੀਂ ਕਲੀਅਰ ਕਰਦੇ ਗੇ।
ਉਹ ਦੇਖੋ, ਸਰਕਾਰ ਨੂੰ ਸਹੀ ਕਰਾਉਣਾ ਚਾਹੀਦਾ ਹੁਣ ਖੱਡੇ ਦੇ। ਰੋਡਾਂ ਨੂੰ ਆਉਣਾ ਔਖਾ ਹੋ ਜਾਂਦਾ ਬੰਦੇ ਨੂੰ, ਆਉਣਾ ਜਾਣਾ ਵੀ ਚੀਜ਼ਾਂ ਵੀ ਖਰਾਬ ਹੁੰਦੀਆਂ, ਨੁਕਸਾਨ ਹੁੰਦਾ ਗੱਡੀ ਦਾ। ਸਰਕਾਰ ਨੂੰ ਕਰਾਉਣਾ ਚਾਹੀਦਾ ਠੀਕ।
ਤੇ ਮੈਮ, ਤੁਸੀਂ ਕੀ ਕਹਿਣਾ ਚਾਹੋਗੇ?
ਦਿੱਕਤ ਹੁੰਦੀ ਹੈ ਵਾਹਨ ਚਲਾਉਣ ਵਾਲਿਆਂ ਨੂੰ, ਸੜਕ ਦੇ ਉੱਤੇ ਇੰਨੇ ਇੰਨੇ ਖੱਡੇ ਪਏ ਹੋਏ ਆ। ਸੋਚਣਾ ਚਾਹੀਦਾ ਸਰਕਾਰ ਨੂੰ ਕੁਛ ਉਹਦੇ ਬਾਰੇ।
ਬਿਲਕੁਲ। ਤੇ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਨੂੰ ਬਹੁਤ ਜ਼ਿਆਦਾ ਇੱਥੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਹੁਣ ਮੈਂ ਇੱਕ ਸਵਾਲ ਇੱਥੇ ਪੁੱਛਣਾ ਚਾਹੂੰਗੀ ਕਿ ਤੁਹਾਨੂੰ ਪਤਾ ਹੈ ਜਗਰਾਉਂ ਪੁਲ ਦੇ ਲਾਗੇ ਹਮੇਸ਼ਾ ਹੀ ਪੁਲਿਸ ਜਿਹੜੀ ਹੈ, ਟ੍ਰੈਫਿਕ ਪੁਲਿਸ ਹਮੇਸ਼ਾ ਇੱਥੇ ਮੌਜੂਦ ਹੁੰਦੀ ਹੈ, ਫਿਰ ਵੀ ਪੁਲਿਸ ਦਾ, ਸਰਕਾਰ ਦਾ ਇਹਨਾਂ ਖੱਡਿਆਂ ਉੱਤੇ ਧਿਆਨ ਕਿਉਂ ਨਹੀਂ ਗਿਆ?
ਸਰਕਾਰ ਨੂੰ ਚਾਹੀਦਾ ਆਪਣੀ ਨੂੰ ਵੀ ਵਧੀਆ ਕੰਮ ਕੀਤਾ ਜਾਵੇ। ਪਬਲਿਕ ਨੂੰ ਥੋੜ੍ਹਾ ਜਿਹਾ ਦਿੱਕਤ ਪਰੇਸ਼ਾਨੀ ਹੋ ਰਹੀ ਆ, ਵਾਹਨ ਖਰਾਬ ਹੋ ਰਿਹਾ ਇਹ ਚੀਜ਼ਾਂ ਨਾਲ, ਤੇ ਟੋਏ ਜਿਹੜੇ ਖੱਡੇ ਆ ਭਰੇ ਜਾਣੇ ਚਾਹੀਦੇ ਆ ਜੀ, ਸਹੀ ਹੋਣਾ ਚਾਹੀਦਾ ਕੰਮ।
ਤੇ ਤੁਹਾਡਾ ਕੀ ਕਹਿਣਾ, ਆਪਣੀ ਰਾਏ ਸਾਡੇ ਨਾਲ ਕਮੈਂਟਸ ਵਿੱਚ ਜ਼ਰੂਰ ਸਾਂਝੀ ਕਰਿਓ ਤੇ ਇਦਾਂ ਦੇ ਅਪਡੇਟਸ ਲਈ ਵੇਖਦੇ ਰਹੋ city home news. Cameraman Jaswinder ਦੇ ਨਾਲ ਮੈਂ ਮਹਿਕ।